ਕੀ ਹਾਲ ਹੈ ਸੇਠ ਜੀ?
ਠੀਕ ਹੈ ਜੀ, ਠੀਕ ਹੈ। ਹੋਰ ਕਿਵੇਂ ਜੀ?
ਠੀਕ ਹੈ ਜੀ। ਸਮਾਨ ਦਿਓ ਜੀ ਥੋੜਾ ਜਿਹਾ।
ਕੀ ਕੀ ਲੈਣਾ ਜੀ?
ਇੱਕ ਕਿਲੋ ਖੰਡ ਦੇ ਦਿਓ ਜੀ, ਇੱਕ ਕਿਲੋ ਆਟਾ ਦੇ ਦਿਓ ਜੀ, ਇੱਕ ਕਿਲੋ ਚੌਲ ਦੇ ਦਿਓ ਜੀ, ਇੱਕ ਹਲਦੀ ਦਾ ਪੈਕਟ ਤੇ ਅੱਧਾ ਲੀਟਰ ਤੇਲ ਦੇ ਦਿਓ ਜੀ।
ਠੀਕ ਹੈ ਜੀ। ਤੇ ਮਿਰਚ ਵੀ ਚਾਹੀਦੀ ਹੈ?
ਰਹਿਣ ਦਿਓ ਜੀ।
ਅੱਛਾ ਚਲੋ ਜੀ, ਠੀਕ ਹੈ। ਛੋਟੂ।
ਹਾਂਜੀ।
1 ਕਿਲੋ ਖੰਡ ਦੇ ਦੇ, 1 ਕਿਲੋ ਚੌਲ ਦੇ ਦੇ, ਦੋ ਪੈ ਇੱਕ ਪੈਕਟ ਹਲਦੀ ਦਾ ਦੇ ਦੇ ਤੇ ਇੱਕ ਪੈਕਟ ਮਿਰਚਾਂ ਦਾ ਦੇ ਦੀ। ਉਹ ਲਿਆ ਲਿਆ ਛੇਤੀ, ਇੰਨਾ ਟਾਈਮ ਕਿਉਂ ਲਾਤਾ?
ਆ ਲਓ ਜੀ।
ਕਿਤਨੇ ਹੋਏ ਸੇਠ ਜੀ?
250 ਰੁਪਏ ਹੋ ਗਿਆ।
200 ਹੈ ਜੀ ਮੇਰੇ ਕੋਲ ਤਾਂ, 50 ਕੱਲ ਨੂੰ ਦੇ ਦਿਓ ਜੀ ਨਗਦਾ ਟੱਪਦਾ।
ਨਹੀਂ, ਮੇਰੀ ਸੁਣ ਗੱਲ, 50 ਰੁਪਏ ਨਗਦ ਦੇ ਦੇ ਤੇ ਨਹੀਂ ਫਿਰ ਤੂੰ ਐਂ ਕਰਦੇ ਆਪਾਂ, ਆ ਲੈ ਤੇਲ ਦੀ ਬੋਤਲ ਰਹਿਣ ਦੇ 50 ਰੁਪਈਆਂ ਦੀ ਤੇ ਪੂਰਾ 200 ਹੋ ਗਿਆ ਤੇਰਾ।
ਸੇਠ ਜੀ, ਅੱਧਾ ਸਮਾਨ ਤਾਂ ਤੁਸੀਂ ਕੱਢ ਲਿਆ ਤੇ ਮੇਰੇ ਪਰਿਵਾਰ ਦਾ ਖਾਣਾ ਕਿਵੇਂ ਬਣੂਗਾ ਇਹ? ਇਹਦੇ ਬਿਨਾਂ ਤਾਂ ਜੀ ਖਾਣੇ ਨਹੀਂ ਬਣਨਾ ਜੀ।
ਉਹ ਖਾਣਾ ਤਾਂ ਨਹੀਂ ਬਣਨਾ, ਫਿਰ ਮੈਂ ਕੀ ਕਰੂੰਗਾ ਹੁਣ?
ਇਹ ਜਵਾਕ ਭੁੱਖੇ ਮਰਦੇ ਜੀ।
ਨਹੀਂ ਨਹੀਂ, ਇਹ ਗੱਲ ਗਲਤ ਹੈ। ਮੇਰੀ ਸੁਣ ਲੈ ਗੱਲ, ਸਾਡੇ ਪੁਰਖਿਆਂ ਨੇ ਕਿਹਾ ਹੈ, ਅੱਜ ਨਗਦ ਤੇ ਕੱਲ ਆਧਾਰ ਆਧਾਰ ਵਾਲੇ ਫਿਸਕੋ ਤੇ ਨਗਦ ਵਾਲੇ ਡਿਸਕੋ। ਇਹ ਸਾਡਾ ਰੂਲ ਹੈ ਪੱਕਾ।
ਦੇਖ ਲਓ ਸੇਠ ਜੀ, ਨਗਦੇ ਡੱਬਦੇ ਦੇ ਜਾਂਗੇ 50 ਰੁਪਏ, ਕਿੱਡੀ ਗੱਲ ਹੈ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੇਰੀ ਸੁਣ ਗੱਲ, ਹੁਣ ਤੂੰ 50 ਰੁਪਏ ਮੇਰੇ ਨਾਲ ਆਧਾਰ ਕਰਕੇ ਜਾਵੇਂਗਾ, ਫਿਰ ਮੈਂ ਤੇਰੇ ਕੋਲੇ ਜਾਊਂਗਾ, ਤੇਰੇ ਘਰੇ ਮੰਗਣ ਲੱਗ ਗਿਆ, ਤੂੰ ਮੇਰੇ ਗਲ ਪਵੇਂਗਾ, ਫਿਰ ਆਪਾਂ ਲੜਾਂਗੇ, ਫਿਰ ਮੈਂ ਤੇਰੇ ਉੱਤੇ ਪੈਸੇ ਲਾਊਂਗਾ। ਕੋਈ ਮੇਰਾ ਦਿਮਾਗ ਖਰਾਬ ਹੈ? ਆਹ ਜਿੰਨਾ ਸਮਾਨ ਆਉਂਦਾ ਹੈ ਨਾ, ਇਹ ਸਾਰਾ ਨਗਦਾਂ ਦਾ ਹੀ ਆਉਂਦਾ ਹੈ। ਆਧਾਰ ਸਾਨੂੰ ਕੋਈ ਨਹੀਂ ਦਿੰਦਾ। ਇੱਥੇ ਨਗਦ ਰੁਪਏ ਨਾਲ ਹੀ ਕੰਮ ਚੱਲਦਾ ਹੈ। ਅਗਲੇ ਨੂੰ ਦੇਵਾਂਗੇ ਤਾਂ ਸਮਾਨ ਪਹੁੰਚ ਜੂਗਾ, ਨਹੀਂ ਸਾਡਾ ਸਮਾਨ ਨਹੀਂ ਪਹੁੰਚਦਾ। ਇਹ ਪਹਿਲਾਂ ਧਿਆਨ ਰੱਖੋ। ਹੁਣ ਤੂੰ ਕੰਮ ਕਰ ਲਿਆ ਕਰ ਕੋਈ, ਅਹ, ਇਹਨਾਂ ਦਾ ਰੁਜ਼ਗਾਰ ਚੱਲਦਾ ਹੈ, ਉਹ ਤੇ ਰੁਜ਼ਗਾਰ ਤੇ ਜਾਇਆ ਕਰ, ਦਿਹਾੜੀ ਕਮਾਇਆ ਕਰ, ਅੱਜ ਆਦਾ ਲਿਆਇਆ ਕਰ ਨਗਦ ਤੇ ਨਗਦ ਖਾਇਆ ਕਰ।
ਰੁਜ਼ਗਾਰ ਕਿੱਥੇ ਹੈ ਸੇਠ ਜੀ? ਜੇ ਰੁਜ਼ਗਾਰ ਹੋਵੇ ਤਾਂ ਬੇਰੁਜ਼ਗਾਰ ਕਿਉਂ ਤੁਰ ਗਏ? ਤਿੰਨ ਦਿਨ ਘਰੇ ਬੈਠਾ ਰਿਹਾ, ਤਿੰਨ ਦਿਨਾਂ ਬਾਅਦ ਅੱਜ ਦਿਹਾੜੀ ਮਿਲੀ ਸੀਗੀ, ਇਹ ਦਿਹਾੜੀ ਦੇ ਤੁਹਾਨੂੰ ਆ ਕੇ ਪੈਸੇ ਦੇਤੇ ਤੇ ਘਰੇ ਮੇਰੇ ਬੱਚੇ ਭੁੱਖੇ ਮਰੀ ਜਾਂਦੇ ਆ। ਮੈਂ ਕੀ ਕਰਾਂ ਜੀ? ਮੈਨੂੰ ਤਾਂ ਹੁਣ ਰੁਜ਼ਗਾਰ ਮਿਲੇ ਤਾਂ ਮੈਂ ਕੰਮ ਕਰ ਲੈਣਾ ਵਾ ਜੀ। ਦੇਖ ਲਓ ਜੀ ਤੁਸੀਂ।
ਚੱਲ ਇੱਕ ਮਿੰਟ, ਕੋਈ ਗੱਲ ਨਹੀਂ, ਰੁਕ ਫਿਰ। ਕਿੰਨੇ ਜਾਣੇ ਆ?
ਚਾਰ ਜਾਣੇ ਜੀ।
ਅੱਛਾ, ਦੋ ਤੁਸੀਂ, ਦੋ ਬੱਚੇ।
ਹਾਂਜੀ।
ਹੈਲੋ, ਹਾਂ, ਚਾਰ ਜਣਾਂ ਦਾ ਖਾਣਾ ਭੇਜ ਦਿਓ ਜੀ। ਠੀਕ ਹੈ।
ਆ ਲਓ ਜੀ ਤੁਹਾਡਾ ਸੌਦਾ ਤੇ ਆ ਲਓ ਖਾਣਾ।
ਇਹ ਕੀ ਹੈ ਸੇਠ ਜੀ?
ਹਾਂ, ਇਹ ਖਾਣਾ ਬੱਚਿਆਂ ਦਾ, ਤਾਂ ਕਰਕੇ ਵੀ ਹੁਣ ਤੂੰ ਕੱਲ ਨੂੰ ਕੰਮ ਤੇ ਜਾਵੇਂਗਾ ਨਾ, ਉਦੋਂ ਬਾਅਦ ਦਿਹਾੜੀ ਤੋਂ ਬਾਅਦ ਮੇਰੇ ਕੋਲ ਜਿਹੜਾ ਸਮਾਨ ਰਹਿ ਗਿਆ ਉਹ ਲੈਣ ਆ ਜੀ, ਜਿਹੜੀ ਤੇਰੀ ਤੇਲ ਦੀ ਬੋਤਲ ਕੱਢੀ ਹੈ। ਅਸੀਂ ਕਦੇ ਕਿਸੇ ਨੂੰ ਆਧਾਰ ਨਹੀਂ ਦਿੰਦੇ।
ਤਾਇਆ ਜੀ, 50 ਰੁਪਏ ਦੀ ਤਾਂ ਤੁਸੀਂ ਇਹਨਾਂ ਦਾ ਆਧਾਰ ਨਹੀਂ ਕਰੀ, ਫਿਰ 500 ਦਾ ਖਾਣਾ ਕਾਹਤੋਂ ਦਵਾਇਆ? ਤੁਸੀਂ ਤਾਂ ਆਪ ਕਹਿੰਦੇ ਹੋ ਅੱਜ ਨਗਦ ਕੱਲ ਆਧਾਰ, ਨਗਦ ਵਾਲੇ ਡਿਸਕੋ, ਆਧਾਰ ਵਾਲੇ ਖਿਸਕੋ।
ਉਹ ਪੁੱਤ, ਹਜੇ ਤੂੰ ਵਪਾਰ ਨਹੀਂ ਕਰਨ ਸਿੱਖਿਆ। ਵਪਾਰ ਦਾ ਤੇ ਠੀਕ ਹੈ ਹਮਦਰਦੀ ਦਾ ਅੱਡੋ ਅੱਡੀ ਕੰਮ ਹੈ। ਜੇ ਆਪਾਂ ਕਿਸੇ ਨਾਲ ਹਮਦਰਦੀ ਕਰਦੇ ਆ ਉਹ ਅੱਡ ਗੱਲ ਹੈ ਤੇ ਵਪਾਰ ਦਾ ਅੱਡ ਕੰਮ ਹੁੰਦਾ ਹੈ। ਇਹ ਤੈਨੂੰ ਮੈਂ ਬਾਅਦ ਚ ਸਿਖਾਊਂਗਾ, ਜਦੋਂ ਤੂੰ ਵਪਾਰ ਕਰਨ ਸਿੱਖ ਗਿਆ ਨਾ, ਫਿਰ ਤੈਨੂੰ ਇਹ ਚੀਜ਼ਾਂ ਦਾ ਪਤਾ ਲੱਗੂ ਵੀ ਕਿਵੇਂ ਹੁੰਦੀਆਂ। ਆਹ ਲਓ ਜੀ ਤੁਹਾਡਾ ਸਮਾਨ।
ਜੀ ਸੇਠ ਜੀ, ਪਹਿਲਾਂ ਮੈਨੂੰ ਤੁਹਾਡੀ ਗੱਲ ਬਹੁਤ ਬੁਰੀ ਲੱਗੀ, ਤੁਸੀਂ ਤਾਂ ਬਹੁਤ ਨੇਕ ਦਿਲ ਇਨਸਾਨ ਹੋ। ਅੱਛਾ ਸੇਠ ਜੀ।
ਠੀਕ ਹੈ ਠੀਕ।